ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਆਪਨ ਬਾਪਾ ਨਹੀਂ ਕਿਸੇ ਕੋ, ਭਾਵਨ ਕੋ ਹਰ ਰਾਜਾ। ਜਿੰਨੀ ਵੀ ਸੰਗਤ ਬੈਠੀ ਹੈ ਨਾ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਸਾਹਮਣੇ, ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਜਿਹੜਾ ਉਹ ਅਕਾਲ ਪੁਰਖ ਹੈ, ਵਾਹਿਗੁਰੂ ਹੈ, ਪਰਮੇਸ਼ਰ ਹੈ, ਜਿਹਨੇ ਇਹ ਪੂਰੀ ਕਾਇਨਾਤ ਨੂੰ ਬਣਾਇਆ, ਕਾਇਨਾਤ ਬਣਾ ਕੇ ਵਿੱਚ ਬੈਠਾ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਸੇ ਦੀ ਨਿੱਜੀ ਮਲਕੀਅਤ ਨਹੀਂ ਹੈ, ਕਿਸੇ ਦੇ ਬਾਪ ਦੀ ਮਲਕੀਅਤ ਨਹੀਂ ਹੈ ਕਿ ਕੋਈ ਦਾਅਵਾ ਕਰਕੇ ਬੈਠ ਜਾਵੇ ਕਿ ਸਾਡਾ ਹੀ ਅਧਿਕਾਰ ਹੈ, ਅਸੀਂ ਹੀ ਰੱਬ ਨੂੰ ਜਪਾਂਗੇ। ਦੇਖੋ, ਗੁਰੂ ਰਵਿਦਾਸ ਮਹਾਰਾਜ ਡਰਦੇ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਰੱਬ ਦਾ ਨਾਮ ਜਪਣ ਦਾ ਅਧਿਕਾਰ ਸਾਨੂੰ ਹੈ, ਅਸੀਂ ਰੱਬ ਦਾ ਨਾਮ ਵੀ ਜਪ ਸਕਦੇ ਹਾਂ, ਅਸੀਂ ਜਪਾ ਵੀ ਸਕਦੇ ਹਾਂ, ਦੂਜਿਆਂ ਨੂੰ ਕੋਈ ਅਧਿਕਾਰ ਨਹੀਂ। ਗੁਰੂ ਰਵਿਦਾਸ ਮਹਾਰਾਜ ਉਹਨਾਂ ਨੂੰ ਸਿੱਧਾ ਹੁੰਦੇ ਨੇ ਬਾਣੀ ਦੇ ਵਿੱਚ, ਕਹਿੰਦੇ ਰੱਬ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਭਨਾਂ ਦਾ ਸਾਂਝਾ ਹੈ। ਆਪਨ ਬਾਪਾ ਨਾਹੀ ਕਿਸੇ ਕੋ, ਉਹ ਕਿਸੇ ਦੇ ਬਾਪੂ ਦੀ ਜਗੀਰ ਨਹੀਂ, ਕਿਸੇ ਦੇ ਪਿਓ ਦੀ ਜਗੀਰ ਨਹੀਂ, ਉਹ ਸਭਨਾਂ ਦਾ ਸਾਂਝਾ ਹੈ, ਜਿਹੜਾ ਮਰਜ਼ੀ ਨਾਮ ਜਪ ਸਕਦਾ ਹੈ। ਉਹਦੀ ਬਣਾਈ ਹੋਈ ਕੁਦਰਤ ਵੇਖੋ, ਕੋਈ ਸੂਰਜ ਨੂੰ ਜੱਫਾ ਮਾਰ ਕੇ ਵੇਖੇ ਖਾਂ ਕਿ ਸੂਰਜ ਸਾਡਾ ਹੈ। ਸੂਰਜ ਨੇ ਤਾਂ ਭਾਈ ਸਭਨਾਂ ਨੂੰ ਧੁੱਪ ਦੇਣੀ ਹੈ। ਧਰਤੀ ਸਭਨਾਂ ਦੀ ਸਾਂਝੀ ਹੈ, ਕੋਈ ਜੱਫਾ ਮਾਰ ਕੇ ਬੈਠੇ। ਪਾਣੀ ਸਭਨਾਂ ਦਾ ਸਾਂਝਾ ਹੈ। ਆ ਜਿਹੜੀ ਹਵਾ ਆਕਸੀਜਨ ਆ ਰਹੀ ਹੈ, ਇਹ ਸਭਨਾਂ ਦੀ ਸਾਂਝੀ ਹੈ। ਮਹਾਰਾਜ ਕਹਿੰਦੇ ਕਿਸੇ ਇੱਕ ਦੀ ਨਹੀਂ। ਜੇ ਕਿਸੇ ਇੱਕ ਦੀ ਹੁੰਦੀ ਉਹਨਾਂ ਨੇ ਤਾਂ ਹਵਾ ਹੀ ਖਿੱਚ ਲਿਆ ਕਰਨੀ ਸੀ। ਨਹੀਂ ਭਾਈ, ਇਹ ਤਾਂ ਸ਼ੂਦਰ ਨੇ, ਇਹ ਤਾਂ ਛੋਟੀਆਂ ਜਾਤਾਂ ਦੇ ਨੇ, ਇੱਧਰ ਨਹੀਂ ਹਵਾ ਜਾਣੀ ਚਾਹੀਦੀ, ਆਪਣੇ ਵੱਲ ਹੀ ਖਿੱਚ ਲਓ। ਆਖੋ ਸਤਨਾਮ। ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਣਾਈ ਹੋਈ ਸ਼ੈ ਹੈ, ਚੀਜ਼ ਹੈ, ਹਵਾ, ਪਾਣੀ, ਅੱਗ, ਧਰਤੀ, ਆਕਾਸ਼, ਤਾਰੇ। ਨਹੀਂ ਤਾਂ ਜਿਹੜੇ ਕਹਿੰਦੇ ਕਿ ਰੱਬ ਦਾ ਨਾਮ ਜਪਣ ਦਾ ਤੇ ਰੱਬ ਦਾ ਨਾਮ ਜਪਾਉਣ ਦਾ ਸਾਨੂੰ ਅਧਿਕਾਰ ਹੈ, ਮਹਾਰਾਜ ਕਹਿੰਦੇ ਇਹਨਾਂ ਨੇ ਤਾਂ ਇਹ ਕੁਦਰਤੀ ਸ਼ੈਆਂ ਉੱਤੇ ਵੀ ਕਬਜ਼ਾ ਕਰਕੇ ਬੈਠ ਲੈਣਾ ਸੀ। ਇਹ ਤਾਂ ਸਵਾਸ ਵੀ ਲੋਕਾਂ ਨੂੰ ਫਿਰ ਇਹਨਾਂ ਨੇ ਗਿਣਵੇਂ ਚੁਣਵੇਂ ਦਿਆ ਕਰਨੇ ਸੀ, ਸਿਰਫ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਦੀ ਗੁਲਾਮੀ ਕਰਿਆ ਕਰਨੀ ਸੀ। ਇਸ ਕਰਕੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨਹੀਂ ਭਾਈ, ਡਰਨ ਦੀ ਕੋਈ ਲੋੜ ਨਹੀਂ। ਉਹ ਜਿਹੜਾ ਰੱਬ ਹੈ ਉਹ ਸਭਨਾਂ ਦਾ ਸਾਂਝਾ ਹੈ, ਕਿਸੇ ਦੇ ਇਕੱਲੇ ਦੇ ਬਾਪ ਦੀ ਜਗੀਰ ਨਹੀਂ ਹੈ। ਹਾਂ, ਜੇ ਤੁਸੀਂ ਰੱਬ ਨੂੰ ਪਾਉਣਾ, ਭਾਵਨ ਕੋ ਹਰ ਰਾਜਾ, ਰਾਜਾ ਅਕਾਲ ਪੁਰਖ ਨੂੰ ਆਖਿਆ। ਕੱਲ੍ਹ ਵੀ ਬੇਨਤੀ ਕੀਤੀ ਸੀ, ਰਾਜਾ ਸਗਲੀ ਸ੍ਰਿਸ਼ਟ ਕਾ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਤੇ ਸਤਿਗੁਰ ਕਹਿੰਦੇ ਉਹ ਜਿਹੜਾ ਰਾਜਾ ਹੈ, ਕਉ ਹਰ ਸਮਾਨ ਨਹੀਂ ਰਾਜਾ। ਉਹ ਜਿਹੜਾ ਰੱਬ ਹੈ, ਅਕਾਲ ਪੁਰਖ ਹੈ, ਜੇ ਕਿਸੇ ਨੇ ਪਾਉਣਾ ਉਹ ਤਾਂ ਭਾਈ ਪ੍ਰੇਮ ਦੇ ਨਾਲ ਪਾਇਆ ਜਾ ਸਕਦਾ। ਪ੍ਰੇਮ ਦੇ ਨਾਲ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਸਾਨੂੰ ਰੱਬ ਨੇ ਪ੍ਰੇਮ ਦੇ ਵੱਸ ਕੀਤਾ ਹੋਇਆ ਤੇ ਅਸੀਂ ਵੀ ਰੱਬ ਨੂੰ ਪ੍ਰੇਮ ਦੇ ਨਾਲ ਹੀ ਬੰਨ੍ਹ ਲਿਆ। ਤੇ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਬੜੀ ਕਮਾਲ ਦੀ ਉਦਾਹਰਨ ਦੇ ਕੇ ਸਮਝਾਉਣਾ ਚਾਹੁੰਦੇ ਨੇ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਮੋਹ ਪਟਲ, ਪਟਲ ਦਾ ਅਰਥ ਹੈ ਪਰਦਾ। ਸਭ ਜਗਤ ਵਿਆਪਿਓ, ਸਾਰੇ ਲੋਕਾਂ ਦੇ ਉੱਤੇ ਮੋਹ ਰੂਪੀ ਪਰਦਾ ਪਿਆ ਹੋਇਆ ਹੈ। ਭਗਤ ਨਹੀਂ ਸੰਤਾਪਾ, ਭਗਤ ਰੱਬ ਦੇ ਪਿਆਰੇ, ਰੱਬ ਨੂੰ ਮੰਨਣ ਵਾਲੇ, ਰੱਬ ਦੇ ਨਾਲ ਜੁੜੇ ਹੋਏ ਲੋਕ, ਰੱਬ ਦੇ ਦਿੱਤੇ ਹੋਏ ਉਪਦੇਸ਼ਾਂ 'ਤੇ ਚੱਲਣ ਵਾਲੇ ਲੋਕ ਇਸ ਮੋਹ ਦੇ ਵਿੱਚ ਸੰਤਾਪੇ ਨਹੀਂ, ਫਸੇ ਨਹੀਂ ਹੋਏ, ਉਹ ਇਸ ਮੋਹ ਦਾ ਦੁੱਖ ਨਹੀਂ ਭੋਗਦੇ। ਗੁਰੂ ਰਵਿਦਾਸ ਮਹਾਰਾਜ ਕਹਿ।